ਤਕਰੀਬਨ 19 ਸਾਲ ਕਹਿ ਲਓ 20 ਸਾਲ, 6 ਮਹੀਨੇ ਘਰ ਰਹਿੰਦੇ ਸਨ ਤੇ 6 ਮਹੀਨੇ ਤੀਰਥ ਯਾਤਰਾ ਕਰਦੇ ਹੁੰਦੇ ਸਨ, ਗੰਗਾ ਜੀ ਦੇ ਇਸ਼ਨਾਨ ਕਰਨਾ। 6 ਮਹੀਨੇ ਕੋਈ ਥੋੜਾ ਸਮਾਂ ਨਹੀਂ ਹੁੰਦਾ, ਕਿੱਥੋਂ ਚੱਲਣਾ, ਕਿੱਥੇ ਜਾਣਾ, ਕਿੰਨੇ ਕਿੰਨੇ ਪੜਾਅ ਕਰਨੇ। ਬਾਬਾ ਅਮਰਦਾਸ ਜੀ ਨਿਰੰਤਰ ਤੀਰਥ ਇਸ਼ਨਾਨ, ਗੰਗਾ ਮਈਆ ਦੀ ਭਜਨ ਗਾਉਂਦੇ ਸਨ ਜੀ ਇਹ ਜਾਂਦਿਆਂ 6 ਮਹੀਨੇ। ਇਹਨਾਂ ਦੀ ਜ਼ਿੰਦਗੀ ਵਿੱਚ ਦੋ ਘਟਨਾਵਾਂ ਵਾਪਰੀਆਂ ਉਸ ਵਰੇ। ਮੈਂ ਥੋੜਾ ਜਿਹਾ ਇਤਿਹਾਸ ਆਪ ਜੀ ਨੂੰ ਬੇਨਤੀ ਕਰਨ ਲੱਗਾ ਤੇ ਉਸ ਤੋਂ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦੀ ਸਿਫਤ ਦੇਖਾਂਗੇ ਨਾ, ਕਿਉਂਕਿ ਸਭ ਤੋਂ ਲੰਬੇਰੀ ਪੌੜੀ ਅੱਜ ਮੈਂ ਦੇਖ ਰਿਹਾ ਸਾਂ ਗੁਰੂ ਅਮਰਦਾਸ ਦੀ ਸਿਫਤ ਵਿੱਚ। ਪਹਿਲੀ ਘਟਨਾ ਇਹ ਵਾਪਰੀ ਜਦੋਂ ਤੀਰਥ ਇਸ਼ਨਾਨ ਕਰਨ ਗਏ, ਇੱਕ ਸਾਰਸੂਤੀ ਭਿੰਬੀ ਬ੍ਰਾਹਮਣ ਸੀ, ਉਹਦਾ ਨਾਮ ਇਤਿਹਾਸ ਨੇ ਦੁਰਗੋ ਦੱਸਿਆ। ਮੈਂ ਬੇਨਤੀ ਉਸ ਦਿਨ ਵੀ ਕੀਤੀ ਜਦੋਂ ਵਾਰ ਸ਼ੁਰੂ ਕੀਤੀ ਸੀ ਵੀ ਇਸ ਪੌੜੀਆਂ ਦੇ ਅਰਥ ਇਤਿਹਾਸ ਨਾਲ ਹੀ ਜੋੜ ਕੇ ਹੋਣਗੇ, ਕਿਉਂਕਿ ਹਿਸਟਰੀ ਸਾਰੀ ਇਹ ਚ ਰੂਹਾਨੀਅਤ ਵੀ ਹੈ। ਉਸ ਬੰਦੇ ਨੇ ਨਿੱਕੀ ਜਿਹੀ ਧਰਮਸ਼ਾਲਾ ਬਣਾਈ ਸੀ ਦੁਰਗੋ ਪੰਡਤ ਨੇ। ਆਏ ਗਏ ਹੋਏ ਜਿਹੜੇ ਯਾਤਰੀ ਸਨ ਗੰਗਾ ਦੇ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦਿੰਦਾ ਸੀ ਜੀ। ਥੋੜੇ ਜਿਹੇ ਮੰਜੇ ਡਾਹੇ ਸਨ, ਆਰਾਮ ਕਰ ਲੈਂਦੇ ਸਨ, ਕਰਦਾ ਸੇਵਾ ਸੀ, ਪਰ ਯਾਤਰੀ ਉਹਦੇ ਪਰਉਪਕਾਰ ਦੀ ਖਾਤਰ ਕੁਝ ਨਾ ਕੁਝ ਮਾਇਆ ਦੇ ਜਾਂਦੇ ਸਨ। ਬਾਬਾ ਅਮਰਦਾਸ ਜੀ ਵਾਪਸ ਆ ਰਹੇ ਨੇ ਤੇ ਦੁਰਗੋ ਪੰਡਤ ਦਾ ਜਿਹੜਾ ਧਰਮਸ਼ਾਲਾ ਕਹਿ ਲੋ, ਅੱਜ ਦੇ ਲਫ਼ਜ਼ ਸਰਾਂ ਕਹਿ ਲੋ, ਉਹਦੇ ਚ ਗੁਰੂ ਅਮਰਦਾਸ ਰੁਕ ਗਏ, ਬਾਬਾ ਅਮਰਦਾਸ ਜੀ। ਉਹ ਬੰਦਾ ਜੋਤਿਸ਼ ਦਾ ਬਹੁਤ ਪੰਡਤ ਸੀ। ਮੇਰੀ ਫਿਰ ਬੇਨਤੀ ਸੁਣਿਓ, ਵਿੱਦਿਆ ਹੁੰਦੀ ਹੈ। ਹੁਣ ਇਹ ਰੂਹਾਨੀਅਤ ਸੰਤ ਤੇ ਇੱਕ ਬਖਸ਼ਿਸ਼ ਹੈ ਨਾ, ਤੇ ਸੰਤ ਦੇ ਨਾਂ ਤੇ ਕਿੰਨੇ ਝੋਲੇ ਛਾਪ ਤੁਰੇ ਫਿਰਦੇ ਆ। ਗਿਆਨੀ ਇੱਕ ਬੜੀ ਵੱਡੀ ਅੰਦਰ ਦੀ ਪਦਵੀ ਹੈ ਤੇ ਮੇਰੇ ਵਰਗੇ ਰੋਜ਼ ਮਾਈਕ ਅੱਗੇ ਬੈਠੇ ਹੁੰਦੇ ਆ। ਯਾਦ ਰੱਖਿਓ, ਹਰ ਥਾਂ ਤੇ ਅਸਲੀਅਤ ਹੁੰਦੀ ਹੈ ਤੇ ਨਕਲ ਪੈਦਾ ਹੁੰਦੀ ਹੈ। ਅਸਲੀਅਤ ਤੋਂ ਬਿਨਾਂ ਕਦੀ ਨਕਲ ਪੈਦਾ ਹੁੰਦੀ ਦੇਖੀ ਹੈ ਜੀ? ਅਸਲ ਹੀ ਪਹਿਲਾਂ ਹੁੰਦਾ ਹੈ, ਅਸਲ ਦੀ ਹੀ ਨਕਲ ਵੱਜਦੀ ਹੈ। ਕਦੀ ਕਿਸੇ ਨੇ ਕਿਹਾ ਵੀ ਨਕਲ ਵੱਜ ਗਈ, ਹੁਣ ਅਸਲ ਬਣੇਗਾ? ਨਹੀਂ ਪਿਆਰਿਓ, ਰੂਹਾਨੀਅਤ ਵਿੱਚ ਕਿਤੇ ਅਸਲੀਅਤ ਹੈ ਤਾਂ ਉਹਦੀ ਨਕਲ ਚੱਲਦੀ ਹੈ। ਉਹਦੇ ਕੋਲ ਜੋਤਿਸ਼ ਵਿੱਦਿਆ ਦਾ ਗਿਆਨ ਸੀ। ਉਹਨੇ ਗੁਰੂ ਅਮਰਦਾਸ ਜੀ ਦੇ ਕੋਲੋਂ ਲੰਘਿਆ, ਮਹਾਰਾਜ ਮੰਜੇ ਤੇ ਲੇਟੇ ਸਨ। ਉਹਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਦਮ ਦੇਖਿਆ ਕਿ ਉਸ ਵਕਤ ਬਾਬਾ ਅਮਰਦਾਸ ਜੀ ਮਹਾਰਾਜ, ਗੁਰੂ ਅਮਰਦਾਸ ਮੰਜੇ ਤੇ ਲੇਟੇ ਆ ਤੇ ਜਦੋਂ ਉੱਠਣ ਲੱਗੇ ਤੇ ਉਸ ਦੁਰਗੋ ਪੰਡਤ ਨੇ ਆਪਣੇ ਵੱਲੋਂ ਪੋਟਲੀ ਦੇ ਵਿੱਚੋਂ ਮਾਇਆ ਕੱਢ ਕੇ, ਪੈਸੇ ਕੱਢ ਕੇ ਦੇਣ ਲੱਗਾ ਸੇਵਾ ਵਜੋਂ ਕਿ ਚਲੋ ਮਹਾਰਾਜ ਜੀ ਦੀ ਇਹ ਪੰਡਤ ਦੁਰਗੋ ਸੇਵਾ ਕਰਦਾ ਹੈ ਤੇ ਇਹਨੂੰ ਪੈਸੇ ਦੇ ਦਈਏ। ਪੰਡਤ ਜੀ ਜਦੋਂ ਪੈਸੇ ਦੇਣ ਲੱਗੇ ਤੇ ਪੰਡਤ ਦੁਰਗੋ ਨੇ ਹੱਥ ਜੋੜ ਕੇ ਕਿਹਾ ਸਤਿਗੁਰੂ ਗੁਰੂ ਅਮਰਦਾਸ, ਬਾਬਾ ਅਮਰਦਾਸ ਜੀ ਨੂੰ, ਕਹਿੰਦਾ ਜੀ ਬਾਬਾ ਜੀ, ਬਜ਼ੁਰਗ ਸਨ ਨਾ, 60 ਸਾਲ ਦੇ ਕਰੀਬ ਹੋ ਚੁੱਕੇ ਨੇ। ਕਹਿੰਦਾ ਬਾਬਾ ਜੀ ਮੈਂ ਪੈਸੇ ਨਹੀਂ ਲੈਣੇ, ਕਹਿੰਦਾ, ਅੱਜ ਮੈਂ ਤੁਹਾਡੇ ਚਰਨਾਂ 'ਚ ਨਾ, ਮੇਰੀ ਵਿੱਦਿਆ ਮੁਤਾਬਕ ਜੋ ਕੁਝ ਮੈਂ ਤੁਹਾਡੇ ਪੈਰਾਂ 'ਚ, ਚਰਨਾਂ 'ਚ ਦੇਖਿਆ, ਜਾਂ ਤਾਂ ਤੁਸੀਂ ਬਹੁਤ ਵੱਡੇ ਧਨਵਾਨ ਪੁਰਸ਼ ਬਣਨ ਵਾਲੇ ਹੋ ਆਉਣ ਵਾਲੇ ਸਾਲਾਂ 'ਚ, ਤੇ ਜਾਂ ਤੁਸੀਂ ਰੂਹਾਨੀਅਤ ਦੇ ਤੌਰ ਤੇ ਬਹੁਤ ਉੱਚੇ ਰੁਤਬੇ ਤੇ ਜਾਓਗੇ। ਮਹਾਰਾਜ ਹੱਸ ਕੇ ਕਹਿੰਦੇ ਨੇ, ਸਾਡਾ ਤੇ ਕੰਮ ਹੀ ਥੋੜਾ ਜਿਹਾ, ਮੈਂ ਧਨਵਾਨ ਕਿੱਥੇ ਬਣਨਾ? ਬਾਕੀ ਮੈਨੂੰ ਇੰਨੇ ਸਾਲ ਹੋ ਗਏ ਨੇ ਇਸ਼ਨਾਨ ਕਰਦਿਆਂ, ਸੱਚ ਦੱਸਾਂ ਦੁਰਗੋ, ਮੈਂ ਗੰਗਾ ਦੇ ਭਜਨ ਜ਼ਰੂਰ ਕਰਨਾ, ਪਰ ਮੇਰੇ ਅੰਦਰ ਨੂੰ ਟਿਕਾ ਨਹੀਂ ਮਿਲਿਆ। ਤੂੰ ਕਹਿ ਰਿਹਾ ਜਾਂ ਧਨਵਾਨ ਬਣਨਗੇ ਤੇ ਜਾਂ ਬਹੁਤ ਉੱਚੇ ਰੁਤਬੇ ਤੇ। ਉਸ ਵਕਤ ਪੰਡਤ ਦੁਰਗੋ ਨੇ ਕਿਹਾ, ਇਹ ਨਹੀਂ ਮੈਂ ਸ਼ੋਰ ਧਨਵਾਨ ਬਣੋਗੇ ਕਿ ਰੂਹਾਨੀਅਤ ਵਿੱਚ ਉੱਤੇ ਜਾਓਗੇ, ਪਰ ਇੱਕ ਜ਼ਰੂਰ ਹੋਵੇਗਾ, ਪਰ ਮੇਰੇ ਨਾਲ ਬਚਨ ਕਰ ਜੋ, ਜਿੱਦਨ ਤੁਸੀਂ ਉਸ ਰੁਤਬੇ ਤੇ ਮਰਾਤਬੇ ਤੇ ਪਹੁੰਚੇ, ਉਦਨ ਮੈਨੂੰ ਤੁਸੀਂ ਅਸੀਸ ਦੇ ਕੇ ਜਾਇਆ, ਮੈਂ ਉਦਨ ਤੁਹਾਡੇ ਤੋਂ ਮੰਗਣਾ ਕੁਛ, ਅੱਜ ਨਹੀਂ। ਬਾਬਾ ਅਮਰਦਾਸ ਜੀ ਚੱਲ ਪਏ ਜੀ, ਸੋਚੀ ਜਾਣ ਵੀ ਇਹ ਬੰਦਾ ਕਹਿ ਗਿਆ, ਇਹਨੇ ਪੈਸੇ ਵੀ ਨਹੀਂ ਲਏ। ਥੋੜੇ ਜਿਹੇ ਤੁਰੇ, ਰਸਤੇ ਵਿੱਚ ਇੱਕ ਸਾਧੂ ਮਿਲ ਗਿਆ। ਦਰਅਸਲ ਉਹ ਉਦਾਸੀ ਸੀ। ਕੁਝ ਵਿਦਵਾਨ ਕਹਿੰਦੇ ਨੇ ਉਹ ਸਾਧੂ ਬਾਬਾ ਸ੍ਰੀ ਚੰਦ ਜੀ ਦਾ ਚੇਲਾ ਸੀ। ਉਹ ਪ੍ਰਚਾਰ ਕਰਦੇ ਸਨ ਗੁਰਬਾਣੀ ਦਾ। ਮੈਂ ਉਹ ਪਿਛਲੇ ਦਿਨੀ ਕਿਹਾ, ਜਦੋਂ ਪੁੱਤਰੀ ਕੌਲ ਨਾ ਪਾਲਿਓ ਵਾਲੀ ਗੱਲ ਆਈ, ਮੈਂ ਉਦਣ ਕਿਹਾ ਇਹ ਘਟਨਾ ਉਦਣ ਵਾਪਰੀ ਹੈ ਜਿੱਦਣ ਗੁਰਿਆਈ ਦਿੱਤੀ ਏ। ਪਰ ਹਰ ਵਕਤ ਮਨ ਬਾਬਿਆਂ ਦਾ, ਬੱਚਿਆਂ ਦਾ ਉਹੀ ਥੋੜਾ ਰਹਿੰਦਾ ਜੀ ਬਦਲਣ ਤੋਂ ਬਾਅਦ, ਕਿਉਂਕਿ ਅਸੀਂ ਉਸ ਗੱਲ ਨੂੰ ਮੈਂ ਅਰਥ ਕਰਕੇ ਆਇਆ ਖੁਦ। ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਜੇ ਕਿਉਨ ਜਾਂ ਸੁਧੋਸ਼ ਤਾਂ ਲਹਿਣਾ ਟੇਕਿਓ। ਉਹ ਸਾਧੂ ਮਿਲ ਗਿਆ, ਦੋਵੇਂ ਜਣੇ ਭਜਨ ਗਾਉਣ ਲੱਗ ਪਏ। ਬਾਬਾ ਅਮਰਦਾਸ ਨੂੰ ਲੈ ਕੇ ਘਰ ਆ ਗਏ। ਘਰ ਲੈ ਉਹਦੇ ਚਰਨ ਧੋਤੇ ਜੀ ਸਾਧਨ ਭਾਵਨਾ ਨਾਲ। ਤੇ ਜਦੋਂ ਉਹਨੂੰ ਕੋਈ ਛਕਾਣ ਲੱਗੇ, ਰਾਤ ਦਾ ਵੇਲਾ ਸੀ, ਸੰਧਿਆ, ਉਹ ਸਾਧੂ ਪੁੱਛਦਾ, ਜੀ ਆਪਾਂ ਕਿੰਨੀ ਦੇਰ ਦੇ ਇਕੱਠੇ ਆ ਰਹੇ ਹਾਂ, ਤੁਹਾਡੇ ਗੁਰੂ ਦਾ ਨਾਮ ਕੀ ਹੈ? ਬਾਬਾ ਅਮਰਦਾਸ ਚੁੱਪ ਕਰ ਗਏ। ਉਹ ਕਹਿੰਦੇ, ਦੱਸੋ ਗੁਰੂ ਦਾ ਨਾਮ ਕੀ ਹੈ? ਕਹਿਣ ਲੱਗੇ, ਸਾਧੂ ਜੀ ਸੱਚ ਇਹ ਵੇ ਮੈਂ ਭਾਲ ਵਿੱਚ ਅਜੇ ਤੀਕਰਾਂ ਗੁਰੂ ਲੱਭਾ ਹੀ ਨਹੀਂ, ਮੈਂ ਗੁਰੂ ਨਹੀਂ ਧਾਰਨ ਕੀਤਾ। ਉਸ ਸਾਧੂ ਨੇ ਪਾਣੀ ਸੀ ਜਿਹੜਾ, ਉਹ ਕਟੋਰਾ ਕਹੋ ਜਾਂ ਕੋਈ ਭਾਂਡਾ ਕਹੋ, ਉਹਨੇ ਥੱਲੇ ਸੱਟਦਾ ਤੇ ਇੱਕਦਮ ਕਹਿੰਦਾ, ਤੋਬਾ ਤੋਬਾ, ਹੇ ਰਾਮ ਹੇ ਰਾਮ, ਇਹੋ ਜਿਹੇ ਨਗੁਰੇ ਬੰਦੇ ਦੀ ਸੰਗਤ ਕਰਦਾ ਆਇਆ ਮੈਂ। ਮੈਂ ਇਸ਼ਨਾਨ ਕਰਕੇ ਆਇਆ, ਨਗੁਰੇ ਦੀ ਸੰਗਤ ਕੀਤੀ। ਤੇ ਅਗਲੀ ਗੱਲ ਉਹਨੇ ਕਹੀ, ਦੇਖ ਆਪਣੀ ਉਮਰ ਕਿੰਨੀ ਲੰਘ ਗਈ ਹੈ, ਹੁਣ ਤਾਂ ਫਸਲ ਪੱਕਣ ਲੱਗ ਪਈ ਏ, ਕੇਸ ਚਿੱਟੇ ਹੋ ਗਏ, ਕੱਲ ਦਾ ਕੀ ਪਤਾ, ਅਜੇ ਤੱਕ ਗੁਰੂ ਵਾਲਾ ਨਹੀਂ ਬਣਿਆ, ਤੂੰ ਨਗੁਰੀ ਤੁਰੇ ਫਿਰਦੇ ਹੋ। ਬਾਬਾ ਅਮਰਦਾਸ ਨੇ ਤਰਲੇ ਲਿਆ, ਤੁਸੀਂ ਰੁਕੋ। ਕਹਿੰਦਾ, ਨਾ ਨਾ, ਤੇਰੇ ਵਰਗੇ ਨਗੁਰੇ ਦੇ ਘਰ ਨਹੀਂ ਰਹਿਣਾ। ਇੱਧਰ ਬਾਬਾ ਅਮਰਦਾਸ, ਇਹ ਗੱਲ ਧਿਆਨ ਨਾਲ ਸੁਣਿਓ, ਇਹ ਬੇਚੈਨ ਹੋ ਗਏ।
ਸੱਚੀ ਜਿਵੇਂ ਨਿਆਣਾ ਸਿਸਕੀਆਂ ਲੈਂਦਾ ਹੈ, 60 ਸਾਲ ਦਾ ਬਜ਼ੁਰਗ ਸਿਸਕੀਆਂ ਲੈ ਕੇ ਰੋਏ। ਮਾਤਾ ਮਨਸਾ ਦੇਵੀ ਨੇ ਕਿਹਾ, ਜੀ ਕੀ ਹੋਇਆ, ਤੁਸੀਂ ਪੈ ਜਾਓ। ਕਹਿਣ ਲੱਗੇ, ਏਡੀ ਵੱਡੀ ਸੱਟ ਵੱਜੀ, ਇੰਨੇ ਸਾਲ ਤੀਰਥ ਇਸ਼ਨਾਨ ਗਿਆ, ਵਾਪਸ ਖੁਸ਼ੀ ਨਾਲ ਹੁੰਦਾ ਸਾਂ, ਏਡੀ ਵੱਡੀ ਚੋਟ ਵੱਜੀ ਅੱਜ ਮੈਨੂੰ। ਸੱਚ ਇਹ ਵੇ ਕਿ ਮੈਂ ਗੁਰੂ ਵਾਲਾ ਨਹੀਂ ਬਣਿਆ। ਰਾਤ ਪ੍ਰਸ਼ਾਦਾ ਨਹੀਂ ਛਕਿਆ, ਬੈਰਾਗ ਚ ਰਹੇ, ਪਰਮੇਸ਼ਵਰ ਦੀ ਖੇਡ ਬੇਚੈਨੀ ਚ ਰਾਤ ਲੰਘੀ। ਉਧਰ ਅੰਮ੍ਰਿਤ ਵੇਲਾ ਹੋਇਆ, ਸੱਕਾ ਭਰਾ ਸੀ, ਉਹਦਾ ਨਾਮ ਸੀ ਭਾਈ ਮਾਣਕ ਚੰਦ, ਬਾਬਾ ਮਾਣਕ ਚੰਦ। ਬਾਬਾ ਮਾਣਕ ਚੰਦ ਗੁਰੂ ਅਮਰਦਾਸ ਦੇ ਭਰਾ ਸਨ। ਇਹਨਾਂ ਦਾ ਬੇਟਾ ਸੀ ਜੱਸੂ, ਜਿਹਦੇ ਨਾਲ ਬੀਬੀ ਅਮਰੋ ਜੀ ਇਹ ਵਿਆਹੇ ਹੋਏ ਸਨ, ਗੁਰੂ ਅੰਗਦ ਸਾਹਿਬ ਦੀ ਬੇਟੀ। ਹੁਣ ਮੈਂ ਬੇਨਤੀ, ਥੋੜਾ ਤਵੱਜੋ ਦੇ ਕੇ ਸੁਣੋ, ਬੜਾ ਬਰੀਕ ਨੁਕਤਾ ਮੈਂ ਕਹਿਣ ਲੱਗਾ। ਬਾਬਾ ਅਮਰਦਾਸ ਦੇ ਸੱਕੇ ਭਰਾ ਦੇ ਘਰੋਂ ਅੰਮ੍ਰਿਤ ਵੇਲੇ ਜਦੋਂ ਰੇੜਕਾ ਪਾਇਆ, ਦੁੱਧ ਰਿੜਕਣ ਲੱਗੀ ਬੀਬੀ ਅਮਰੋ ਤੇ ਉਹਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਏਡੀ ਪਿਆਰੀ ਆਵਾਜ਼ ਉਸ ਧੀ ਦੀ, ਏਡੀ ਪਿਆਰੀ ਆਵਾਜ਼ ਗੁਰੂ ਅੰਗਦ ਸਾਹਿਬ ਦੀ ਬੇਟੀ ਦੀ। ਇੱਕੋ ਦਮ ਬਾਬਾ ਜੀ ਮੰਜੇ ਤੋਂ ਉੱਠ ਕੇ ਬਾਬਾ ਅਮਰਦਾਸ ਭਰਾ ਦੇ ਘਰ ਵੱਲ ਚਲੇ ਗਏ। ਜਦੋਂ ਨਾਲ ਦੁੱਧ ਰਿੜਕ ਰਹੀ ਸੀ, ਪਿੱਛੇ ਖਲੋ ਗਏ, ਕੁਛ ਨਹੀਂ ਬੋਲੇ। ਬੀਬੀ ਜੀ ਪਾਠ ਕਰੀ ਜਾ ਰਹੇ ਆ, ਇਹ ਸੁਣੀ ਜਾ ਰਹੇ ਆ। ਸਾਡਾ ਇਤਿਹਾਸ ਕਹਿੰਦਾ ਜਦੋਂ ਇਹ ਸ਼ਬਦ ਬੀਬੀ ਜੀ ਪੜ੍ਹ ਰਹੇ ਸਨ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋ ਲੇਖ ਪੈ, ਜਿਉਂ ਜਿਉਂ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀਨੀ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਣ ਜਾਲ ਦਿਨ ਹੋਵਾ, ਜੇਤੀ ਘੜੀ ਫਾਹੀ ਥੇਤੀ, ਰਸ ਰਸ ਚੋਗ ਚੁਗੈ ਨਿਸ ਫਾਸੈ, ਛੂੜ ਸਮੂੜੇ ਕਵਣ ਗੁਣੀ, ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ ਕੰਚਨ ਬਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਤਸ ਦੇਖਾ। ਇਹ ਸ਼ਬਦ ਪੜਿਆ ਬੀਬੀ ਅਮਰੋ ਨੇ। ਜਦੋਂ ਸ਼ਬਦ ਦੀ ਸਮਾਪਤੀ ਕਰਕੇ ਉਹ ਮਧਾਣੀ ਬਾਹਰ ਕੱਢ ਕੇ ਮੱਖਣ ਦੇਖਣ ਲੱਗੀ, ਬਾਬਾ ਅਮਰਦਾਸ ਕਹਿਣ ਲੱਗੇ, ਹੇ ਪੁੱਤਰੀ, ਆ ਕੀ ਪੜ੍ਹ ਰਹੀ ਸੈਂ, ਦੁਬਾਰਾ ਪੜ੍ਹ। ਕਵੀ ਸੰਤੋਖ ਸਿੰਘ ਕਹਿੰਦੇ, ਹੇ ਪੁੱਤਰੀ, ਇਹ ਸ਼ਬਦ ਦੁਬਾਰਾ ਪੜ੍ਹ। ਇਸ ਬੋਲਾਂ ਨੇ ਮੇਰੇ ਮਰੇ ਹੋਏ ਦੇ ਮੂੰਹ ਦੇ ਵਿੱਚ ਜਿਵੇਂ ਅੰਮ੍ਰਿਤ ਦੀਆਂ ਬੂੰਦਾਂ ਪਾ ਕੇ ਮੈਨੂੰ ਜਵਾਲ ਦਿੱਤਾ ਹੈ। ਦੁਬਾਰਾ ਪੜ੍ਹ, ਇਹ ਕੀ ਪੜ੍ਹ ਰਹੀ ਸੈਂ? ਉਹ ਅਦਬ ਨਾਲ ਬੀਬੀ ਜੀ ਉੱਠ ਕੇ ਖੜੇ ਹੋ ਗਏ, ਘਰ ਦੇ ਬਜ਼ੁਰਗ ਨੇ ਬਾਬਾ ਅਮਰਦਾਸ ਜੀ। ਉਸ ਵਕਤ ਉਹਨੇ ਹੱਥ ਜੋੜ ਕੇ ਕਿਹਾ, ਪਿਤਾ ਜੀ, ਇਹ ਆਮ ਕੋਈ ਚੀਜ਼ ਨਹੀਂ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਮੇਰੀ ਮਾਂ ਨੇ ਮਾਤਾ ਖੀਵੀ ਜੀ, ਮੈਂ ਉਦੋਂ ਵੀ ਕਿਹਾ ਸੀ, ਮੇਰੇ ਪਿਤਾ ਧੰਨ ਗੁਰੂ ਅੰਗਦ ਦੇਵ ਜੀ ਨੇ ਬਚਨ ਚੇਤੇ ਕਰਾਏ ਨੇ।
ਬਾਬਾ ਅਮਰਦਾਸ ਕਹਿੰਦੇ ਨੇ, ਅੰਦਰ ਨੂੰ ਠੰਡ ਪੈ ਗਈ। ਥੋੜ੍ਹੇ ਜਿਹੇ ਅਰਥ ਉਹਦੇ ਮੈਂ ਕਰ ਦੇਣਾ, ਹਾਲਾਂਕਿ ਉਹ ਸ਼ਬਦ ਪੂਰਾ ਗੁਰੂ ਨਾਨਕ ਸਾਹਿਬ ਦਾ ਮਾਰੂ ਰਾਗ 'ਚ। ਕਹਿੰਦੇ, ਪੁੱਤਰ, ਮੈਨੂੰ ਸਮਝ ਪੈ ਗਈ, ਅੰਦਰ ਨੂੰ ਪਤਾ ਨਹੀਂ ਠੰਡ ਜਿਹੀ ਪੈ ਗਈ, ਸੱਟ ਵੱਜੀ ਸੀ, ਕਿਸੇ ਨੇ ਉਸ ਘਾਅ ਨੂੰ, ਉਸ ਘਾਓ ਨੂੰ, ਉਸ ਜ਼ਖਮ ਨੂੰ ਭਰ ਦਿੱਤਾ। ਅਖੀਰ ਤੇ ਬੀਬੀ ਜਦੋਂ ਅਰਥ ਕੀਤੇ, ਅਖੀਰ ਵਾਲੀ ਤੁਕ ਆਈ ਕਾਇਆ ਆਰਨ। ਗੁਰੂ ਨਾਨਕ ਸਾਹਿਬ ਕਹਿੰਦੇ, ਸਰੀਰ ਭੱਠੀ ਹੈ, ਮਨ ਵਿੱਚ ਲੋਹਾ, ਇਸ ਵਿੱਚ ਮਨ ਰੂਪੀ ਲੋਹਾ ਪਿਆ ਹੈ। ਪੰਚ ਅਗਨ ਤਿਤ ਲਾਗ ਰਹੀ, ਪੰਜਾਂ ਵਿਕਾਰਾਂ ਦੀ ਅੱਗ ਲੱਗੀ ਹੈ। ਕੋਇਲੇ ਪਾਪ ਪੜੇ ਤਿਸ ਉੱਪਰ, ਕੋਲੇ ਪਾਪਾਂ ਦੇ ਪਏ ਨੇ। ਮਨ ਜਲਿਆ, ਮਨ ਸੜ ਚੁੱਕਾ ਹੈ। ਸੰਨੀ ਚਿੰਤ ਭਈ, ਸੰਨੀ ਉਹ ਨਹੀਂ ਹੁੰਦੀ ਜਿਹਨਾਂ ਪਕੜਨ ਨਾਲ ਗਰਮ ਲੋਹਾ। ਚਿੰਤਾ ਦੀ ਸੰਨੀ ਨੇ, ਪਾਪਾਂ ਦੇ ਕੋਲਿਆਂ ਨੇ, ਵਿਕਾਰਾਂ ਦੀ ਅੱਗ ਨੇ ਮਨ ਸਾੜ ਦਿੱਤਾ ਹੈ। ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ, ਨਿਕੰਮਾ ਲੋਹਾ ਹੋ ਚੁੱਕਾ ਹੈ। ਭਇਆ ਮਨੂਰ ਕੰਚਨ ਫਿਰ ਹੋਵੈ, ਆਮ ਲੋਹਾ ਸੜ ਜਾਏ, ਮਨੂਰ ਨੂੰ ਲੁਹਾਰ ਬਾਹਰ ਸੁੱਟ ਦਿੰਦਾ ਹੈ। ਇੱਥੇ ਕੋਈ ਮਨੂਰ ਹੋਇਆ ਮਨ, ਗੁਰੂ ਸਾਹਿਬ ਕਹਿੰਦੇ ਨੇ ਗੁਰੂ ਕੋਲ ਆ ਜਾਓ, ਸੜੇ ਹੋਏ ਨੂੰ ਵੀ ਸੋਨਾ ਬਣਾ ਦਿੰਦਾ ਹੈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਪਤ ਤਿਸ ਦੇਹਾ। ਉਹ ਤ੍ਰਿਪਤ ਹੋ ਜਾਂਦਾ ਹੈ। ਬਾਬਾ ਅਮਰਦਾਸ ਸੱਚੀ ਮੁੱਚੀ ਨਿਆਣਿਆਂ ਦੀ ਤਰ੍ਹਾਂ ਭੁੱਬਾਂ ਮਾਰ ਕੇ ਰੋ ਪਏ। ਕਹਿੰਦੇ, ਬੇਟਾ, ਮੈਨੂੰ ਗੁਰੂ ਨਾਨਕ ਸਾਹਿਬ ਦੇ ਘਰ ਚ ਲੈ ਜਾ। ਉਹਨਾਂ ਕਿਹਾ, ਉਹ ਤਾਂ ਚਲੇ ਗਏ ਜੀ ਸੱਚਖੰਡ, ਉਹਨਾਂ ਦੀ ਥਾਂ ਮੇਰੇ ਪਿਤਾ ਜੀ ਨੂੰ। ਇੱਕ ਨੁਕਤਾ ਧਿਆਨ ਨਾਲ ਸੁਣਿਓ, ਇੰਨਾ ਪਤਾ ਨਹੀਂ ਲੱਗਦਾ ਹੁੰਦਾ ਜਿੱਥੇ ਮੇਰਾ ਭਤੀਜਾ ਵਿਆਹਿਆ ਉਹ ਕੁੜਮ ਕੌਣ ਨੇ। ਸੱਕੇ ਭਰਾ ਦਾ ਪੁੱਤ ਵਿਆਹਿਆ ਤੇ ਕੀ ਬਰਾਤ ਵਿੱਚ ਬਾਬਾ ਅਮਰਦਾਸ ਨਹੀਂ ਗਏ ਹੋਣਗੇ? ਯਾਦ ਰੱਖਿਓ, ਜਦੋਂ ਅੰਦਰ ਜਾਗਦਾ ਉਦੋਂ ਹੀ ਸੱਟ ਵੱਜਦੀ ਹੁੰਦੀ ਹੈ। ਇਹ ਮੈਂ ਨੁਕਤਾ ਕਿਹਾ, ਬਰੀਕ ਨੁਕਤਾ ਹੈ ਨਾ। ਕਿਹੜਾ ਬੰਦਾ ਜਿਹਨੂੰ ਪਤਾ ਨਹੀਂ ਗੁਰੂ ਅੰਗਦ ਸਾਹਿਬ ਕੌਣ ਨੇ? ਕਿਉਂਕਿ ਲਹਿਣੇ ਦੀ ਫੇਰ ਆਈਐ, ਨਾਨਕਾ ਦੋਈ ਖੱਟੀਐ। ਗੁਰੂ ਅੰਗਦ ਸਾਹਿਬ ਦੀਆਂ ਤੇ ਧੁੰਮਾਂ ਪੈ ਗਈਆਂ। ਪਰ ਨਹੀਂ ਪਿਆਰਿਓ, ਅਜੇ ਸਮਾਂ ਨਹੀਂ ਸੀ ਆਇਆ, ਵਕਤ ਨਹੀਂ ਸੀ ਆਇਆ, ਅਜੇ ਧਰਤੀ ਵੱਤਰ ਤੇ ਨਹੀਂ ਸੀ ਆਈ ਜਿਹੜਾ ਬੀਜ ਪੈਣਾ ਹੈ। ਸੱਚ ਇਹ ਵੇ, ਕਹਿਣ ਲੱਗੇ, ਪਿਤਾ ਜੀ, ਬੀਬੀ ਅਮਰੋ ਕਹਿੰਦੇ ਨੇ, ਮੈਂ ਪਿਤਾ ਜੀ ਦੀ ਆਗਿਆ ਤੋਂ ਬਿਨਾਂ ਨਹੀਂ ਜਾਂਦੀ। ਕਹਿੰਦੇ, ਪੁੱਤ, ਇੱਕ ਵਾਰੀ ਮੈਨੂੰ ਲੈ ਤੇ ਚੱਲ, ਚੱਲ ਮੇਰੇ ਨਾਲ। ਗੁਰਮੁਖੋ, ਸਵੇਰੇ ਹੀ ਕੱਪੜੇ ਬੰਨ੍ਹੇ, ਬੀਬੀ ਅਮਰੋ ਨੂੰ ਨਾਲ ਲੈ ਕੇ ਖਡੂਰ ਸਾਹਿਬ ਪਹੁੰਚ ਗਏ, ਬਾਸਰਕੇ ਤੋਂ ਖਡੂਰ। ਗੁਰੂ ਅੰਗਦ ਸਾਹਿਬ ਆਪਣੇ ਘਰ ਸਨ। ਬਾਬਾ ਅਮਰਦਾਸ ਕਹਿੰਦੇ, ਪੁੱਤ, ਪੁੱਤਰੀ, ਅੰਦਰ ਜਾ ਕੇ ਪਿਤਾ ਜੀ ਨੂੰ ਮਿਲ ਆ, ਆਗਿਆ ਲੈ, ਮੈਂ ਆ ਜਾਂ ਅੰਦਰ? ਬਸ ਯਾਦ ਰੱਖਿਓ, ਇੱਥੋਂ ਹੀ ਰੂਹਾਨੀਅਤ ਸ਼ੁਰੂ ਹੋ ਗਈ।
ਕੁੜਮਾਚਾਰੀ ਦਾ ਕੋਈ ਰਿਹਾ ਨਹੀਂ ਵੀ ਕੋਈ ਨਹੀਂ ਮੇਰਾ ਕੁੜਮ ਹੈ। ਇਹਦਾ ਮਤਲਬ ਜਦੋਂ ਅੰਦਰ ਜਾਗ ਪਵੇ, ਅਦਬ ਸਿਖਾਉਣ ਦੀ ਲੋੜ ਨਹੀਂ ਪੈਂਦੀ, ਅਦਬ ਆਪਣੇ ਆਪ ਹੀ ਆ ਜਾਂਦਾ ਹੈ। ਆਪਾਂ ਤਾਂ ਪੁੱਛਦੇ ਨਾ ਸਿਮਰਨ ਕਿਵੇਂ ਕਰੀਏ ਨਾ, ਉਹ ਲੋਕੀ ਸਵਾਦ ਲੈਂਦੇ ਆ। ਜਦੋਂ ਬੰਦਾ ਤੁਰ ਪਵੇ ਨਾ, ਭੁੱਖ ਤੋਂ ਬਿਨਾ ਰੋਟੀ ਦੀ ਕਦਰ ਨਹੀਂ ਹੁੰਦੀ, ਪਿਆਸ ਤੋਂ ਬਿਨਾ ਪਾਣੀ ਦੀ ਕਦਰ ਨਹੀਂ ਹੁੰਦੀ। ਯਾਦ ਰੱਖਿਓ, ਅੰਦਰ ਦੀ ਭੁੱਖ ਤੇ ਪਿਆਸ ਤੋਂ ਬਿਨਾ ਰੱਬ ਦੇ ਨਾਮ ਤੇ ਬਾਣੀ ਦੀ ਕਦਰ ਨਹੀਂ ਹੁੰਦੀ। ਅਦਬ ਸਿੱਖ ਲਿਆ। ਬੀਬੀ ਅਮਰੋ ਜੀ ਅੰਦਰ ਗਏ। ਗੁਰੂ ਅੰਗਦ ਸਾਹਿਬ ਪੁੱਛਦੇ ਆ, ਮੈਂ ਕਰਨੇ ਅਰਥ ਇਹੀ ਨੇ, ਕਿਉਂਕਿ ਇਸ ਤੁਕ ਦੇ ਅਰਥ ਕਰਨ ਲਈ ਮੈਨੂੰ ਇੰਨੀ ਕਥਾ ਕਰਨੀ ਪੈ ਰਹੀ ਹੈ। ਪਿਓ ਦਾਦੇ ਜੇਵਿਆ। ਕਹਿੰਦੇ ਜੀ ਅੰਦਰ ਗਏ, ਗੁਰੂ ਅੰਗਦ ਸਾਹਿਬ ਪੁੱਛਦੇ ਆ, ਬੇਟਾ ਤੁਸੀਂ ਕਿਵੇਂ? ਕਹਿੰਦੇ ਪਿਤਾ ਜੀ ਖਿਮਾ ਕਰਿਓ, ਬਿਨਾ ਆਪ ਜੀ ਨੂੰ ਦੱਸਣ ਤੋਂ ਆਈ ਹਾਂ, ਅੱਜ ਘਰ ਦੇ ਬਜ਼ੁਰਗ ਨਾਲ ਆਏ ਨੇ, ਨਾਂ ਥੋੜਾ ਲੈਣਾ ਸੀ।